ਕਹਿੰਦਾ ਪੁੱਤਰਾ, ਕਹਿੰਦਾ ਸੁਨੱਖਾ ਬਹੁਤ ਆ, ਕਹਿੰਦਾ ਇੱਕ ਪੱਪੀ ਦੇ ਦੇ। ਲੈ।
United news ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਸੋ ਇਹ ਵੀਡੀਓ ਪੰਜਾਬੀ ਨੌਜਵਾਨ ਦੇ ਦੁਆਰਾ ਕੈਨੇਡਾ ਤੋਂ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਕੈਨੇਡਾ ਦੇ ਵਿੱਚ ਜਿੱਥੇ ਕੁੜੀਆਂ ਤੇ ਅੱਜ ਕੱਲ੍ਹ ਸੇਫ ਨਹੀਂ ਚੱਲ ਰਹੀਆਂ, ਪਰ ਮੁੰਡੇ ਵੀ ਅੱਜ ਕੱਲ੍ਹ ਜਿਹੜੇ ਉਹ ਕੈਨੇਡਾ ਦੇ ਵਿੱਚ ਸੇਫ ਨਹੀਂ ਲੱਗ ਰਹੇ। ਸੋ ਇਸ ਵੀਰ ਦੇ ਦੁਆਰਾ ਜਿਹੜਾ ਦੱਸਿਆ ਗਿਆ ਕਿ ਉਹ ਜਿਮ ਦੇ ਵਿੱਚ ਜਾਂਦਾ ਹੈ ਤੇ ਉਸ ਨੂੰ ਇੱਕ 50 ਸਾਲਾਂ ਦਾ ਬਜ਼ੁਰਗ ਰਸਤੇ ਦੇ ਵਿੱਚ ਮਿਲਦਾ ਹੈ ਤੇ ਉਸ ਦੇ ਵੱਲੋਂ ਜਿਹੜੀ ਡਿਮਾਂਡ ਰੱਖੀ ਜਾਂਦੀ ਹੈ, ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਸੋ ਆਓ ਲੈ ਚੱਲਦੇ ਹਾਂ ਸਿੱਧਾ ਹੀ ਇਸ ਵੀਡੀਓ ਦੇ ਵੱਲ।
ਮੈਂ ਨਾ ਜਿਮ ਲਾ ਕੇ ਆਈ ਜਾਂਦਾ ਸੀਗਾ, ਮੇਰਾ ਘਰ ਜਮਾਂ ਹੀ ਨੇੜੇ, ਤਾਂ ਕਰਕੇ ਮੈਂ ਤੁਰ ਕੇ ਹੀ ਜਾਂਦਾ ਹੁੰਦਾ। ਤੇ ਰਸਤੇ 'ਚ ਬੱਸ ਸਟੈਂਡ ਆਉਂਦਾ ਇੱਕ, ਮੈਂ ਉਹਦੇ ਕੋਲ ਦੀ ਲੰਘਿਆ, ਉੱਥੇ ਇੱਕ ਅੰਕਲ ਬੈਠਾ ਸੀਗਾ 50 ਸਾਲ ਦਾ ਬੁੱਢਾ, ਠੀਕ ਆ। ਤੇ ਮੈਨੂੰ ਕਹਿੰਦਾ, ਹਾਂ ਵੀ ਪੁੱਤਰਾ, ਕੀ ਹਾਲ ਆ? ਮੈਂ ਕਿਹਾ ਠੀਕ ਆ, ਵਧੀਆ ਜੀ। ਕਹਿੰਦਾ ਆ ਜਾ ਬਹਿ ਜਾ। ਮੈਂ ਕਿਹਾ ਚੱਲ ਬਜ਼ੁਰਗ ਬੰਦਾ ਹਨਾ, ਬਹਿ ਜਾਂਦੇ ਆ ਕੋਲੇ। ਤੇ ਮੈਂ ਬਹਿ ਗਿਆ ਕੋਲੇ ਤੇ ਇੱਧਰ ਉੱਧਰ ਜਿਹੇ ਦਾ ਪੁੱਛ ਕੇ ਤੇ ਕਹਿੰਦਾ ਜਿਮ ਲਾ ਗਿਆ? ਮੈਂ ਕਿਹਾ ਹਾਂਜੀ। ਕਹਿੰਦਾ ਪੁੱਤਰਾ, ਕਹਿੰਦਾ ਸੁਨੱਖਾ ਬਹੁਤ ਆ, ਕਹਿੰਦਾ ਇੱਕ ਪੱਪੀ ਦੇ ਦੇ। ਲੈ ਭੈਣ ਚੋ, ਮੈਂ ਭੈਣ ਚੋ ਉਹਦੇ ਮੂੰਹ ਵੱਲ ਦੇਖਾਂ ਤੇ ਕਹਿੰਦੇ ਹੁੰਦੇ ਆ, ਮੈਨੂੰ ਕੋਈ ਗੱਲ ਨਾ ਹੁੰਦੇ। ਮੈਂ ਕਿਹਾ ਠੀਕ ਆ ਅੰਕਲ ਜੀ, ਮੈਂ ਜਾਂਦਾ ਜੀ, ਠੀਕ ਆ। ਤੇ ਕਹਿੰਦਾ ਕੋਈ ਨਹੀਂ, ਕਹਿੰਦਾ ਇੱਕ ਪੱਪੀ ਹੋਈ ਆ, ਕਹਿੰਦਾ ਮੈਂ ਤੈਨੂੰ ਨਾ ਜੂਸ ਦਵਾ ਦਿੰਦਾ ਇੱਥੋਂ, ਲੈ। ਮੈਂ ਯਾਰ ਜਾ ਯਾਰ ਬੱਬੇ, ਸਰਿਆ ਪੈ ਜਾਂਦਾ ਯਾਰ, ਯਾਰ ਬਾਹਲਾ ਸਰਿਆ ਪਿਆ ਯਾਰ। ਦੇਖ ਲਓ ਲੈ, ਐਡੇ ਵੱਡੇ ਹੋ ਜਾਂਦੇ ਆ, ਅਕਲਾਂ ਫੇਰ ਵੀ ਨਹੀਂ ਆਉਂਦੀਆਂ।